ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਪਰਮ ਅਤੀ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਵਡਭਾਗੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਾਂ ਫਤਿਹ ਨਾਲ ਸਾਂਝ ਪਾ ਲਈਏ। ਜਿੰਨੇ ਵੀ ਆਪ ਜੀ ਸਜੇ ਹੋ, ਦੋਨੇ ਹੱਥ ਜੋੜ ਕਰ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦੇ ਪਵਿੱਤਰ ਸ਼ਲੋਕ ਆਪਾਂ ਰੋਜ਼ ਲੜੀਵਾਰ ਵਿਚਾਰਦੇ ਆ ਰਹੇ ਹਾਂ। ਉਹਨਾਂ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ 16 ਨੰਬਰ ਸ਼ਲੋਕ ਜਿਹੜਾ ਉਹ ਵਿਚਾਰਨ ਦਾ ਯਤਨ ਕਰਨਾ ਹੈ।
ਗੁਰੂ ਸਾਹਿਬ ਜੀ ਮਹਾਰਾਜ ਇਸ ਬਖਸ਼ੇ ਹੋਏ ਪਵਿੱਤਰ ਸ਼ਲੋਕ ਰਾਹੀਂ ਜੋ ਅਪਾਰ ਬਖਸ਼ਿਸ਼ ਕਰਦੇ ਹਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਗੁਰੂ ਸਾਹਿਬ ਜੀ ਕਹਿੰਦੇ, ਜਿਹੜਾ ਮਨੁੱਖ ਕਿਸੇ ਨੂੰ ਡਰਾਵੇ ਨਹੀਂ ਦਿੰਦਾ ਤੇ ਕਿਸੇ ਦਾ ਡਰਾਵਾ ਮੰਨਦਾ ਨਹੀਂ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ, ਜਿਹੜਾ ਕਿਸੇ ਨੂੰ ਡਰਾਵੇ ਨਹੀਂ ਦਿੰਦਾ, ਡਰਾਉਂਦਾ ਨਹੀਂ ਤੇ ਨਾ ਹੀ ਕਿਸੇ ਕੋਲ ਡਰਦਾ ਏ, ਨਾ ਕਿਸੇ ਦਾ ਭੈ ਮੰਨਦਾ ਏ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਹੇ ਨਾਨਕ ਆਖ ਕਿ ਹੇ ਮਨਾ ਸੁਣ, ਉਹ ਅਸਲ ਵਿੱਚ ਗਿਆਨੀ ਹੈ। ਉਹ ਅਸਲ ਵਿੱਚ ਮਨੁੱਖ ਗਿਆਨੀ ਹੈ, ਆਤਮਿਕ ਜੀਵਨ ਨੂੰ ਸੋਝ ਰੱਖਣ ਵਾਲਾ ਏ, ਆਤਮਿਕ ਜੀਵਨ ਨੂੰ ਸਵਾਰਨ ਵਾਲਾ ਏ, ਜਿਹੜਾ ਕਿਸੇ ਤੋਂ ਡਰਦਾ ਨਹੀਂ ਤੇ ਨਾ ਕਿਸੇ ਨੂੰ ਡਰਾਉਂਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਿਸੇ ਦਾ ਵੀ ਡਰਾਵਾ ਮੰਨਦਾ ਨਹੀਂ, ਕਿਸੇ ਤੋਂ ਡਰਦਾ ਨਹੀਂ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਥੋੜਾ ਜਿਹਾ ਆਪਾਂ ਸਮਝ ਲਈਏ, ਮੈਂ ਗਿਆਨੀ ਦਾ ਪੱਖ ਵੀ ਤੁਹਾਡੇ ਨਾਲ ਸਾਂਝਾ ਕਰਨਾ ਅੱਗੇ ਜਾ ਕੇ। ਪਹਿਲਾਂ ਆਪਾਂ ਡਰ ਦਾ ਵਿਸ਼ਾ ਸਮਝ ਲਈਏ ਥੋੜਾ ਜਿਹਾ। ਜਿਹੜੇ ਮਨੁੱਖ ਸੱਚ ਦੇ ਮਾਰਗ ਤੇ ਚੱਲਦੇ ਨੇ, ਸੱਚ ਦੀ ਕਮਾਈ ਕਰਦੇ ਨੇ ਜਾਂ ਸੱਚ ਨੂੰ ਲੈ ਕੇ ਚੱਲਦੇ ਨੇ, ਉਹਨਾਂ ਦੇ ਜੀਵਨ 'ਚ ਡਰ ਨਹੀਂ ਹੁੰਦਾ ਕਦੇ ਵੀ। ਉਹ ਭੈ ਨਹੀਂ ਮੰਨਦੇ ਕਦੇ ਵੀ, ਉਹ ਡਰ ਨਹੀਂ ਮੰਨਦੇ। ਅਕਸਰ ਅਸੀਂ ਇੱਕ ਸ਼ਬਦ ਸੁਣਦੇ ਹਾਂ ਵੀ ਮਨੁੱਖ ਆਖ ਦਿੰਦਾ ਜੀ ਮੈਂ ਤਾਂ ਸੱਚਾ, ਮੈਨੂੰ ਕਾਹਦਾ ਡਰ, ਮੈਂ ਸੱਚਾ, ਕਿਉਂਕਿ ਉਹਦੇ ਕੋਲ ਸੱਚ ਹੈ। ਮੈਂ ਸੱਚਾ, ਮੈਨੂੰ ਕਾਹਦਾ ਡਰ, ਮੈਨੂੰ ਕਿਹਦਾ ਭੈ। ਮੈਂ ਬੇਨਤੀ ਕਰ ਰਿਹਾ ਵੀ ਜਿਹੜਾ ਸੱਚ ਨਾਲ ਲੈ ਕੇ ਚੱਲਦਾ ਏ ਜਾਂ ਸੱਚ ਦੀ ਕਮਾਈ ਕਰਦਾ ਏ, ਸੱਚ ਨੂੰ ਆਪਣੇ ਜੀਵਨ 'ਚ ਵਸਾ ਕੇ ਰੱਖਦਾ, ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ, ਭੈ ਨਹੀਂ ਹੁੰਦਾ। ਪਰ ਜਿਹੜੇ ਪਾਪ ਦੀ ਕਮਾਈ ਕਰਦੇ ਨੇ, ਮਾੜੇ ਰਸਤੇ ਉੱਤੇ ਜੀਵਨ ਨੂੰ ਬਤੀਤ ਕਰਦੇ ਨੇ, ਜਿਹੜੇ ਮਾੜੇ ਕਰਮ ਕਰਦੇ ਨੇ, ਸਾਹਿਬ ਕਹਿੰਦੇ ਉਹ ਹਮੇਸ਼ਾ ਡਰ ਵਿੱਚ ਰਹਿੰਦੇ ਨੇ, ਉਹ ਹਮੇਸ਼ਾ ਭੈ ਦੇ ਵਿੱਚ ਜੀਵਨ ਨੂੰ ਬਤੀਤ ਕਰਦੇ ਨੇ, ਡਰ ਦੇ ਵਿੱਚ ਜੀਵਨ ਨੂੰ ਬਤੀਤ ਕਰਦੇ ਨੇ। ਜਿਨ੍ਹਾਂ ਕੋਲ ਸੱਚ ਨਹੀਂ ਹੁੰਦਾ, ਜਿਹੜੇ ਪਾਪ ਦੀ ਜਾਂ ਵਿਕਾਰਾਂ ਦੀ ਜਾਂ ਮਾੜੇ ਕਰਮਾਂ ਦੀ ਕਮਾਈ ਕਰਕੇ ਜੀਵਨ ਨੂੰ ਬਤੀਤ ਕਰਦੇ ਨੇ, ਸਾਹਿਬ ਜੀ ਕਹਿੰਦੇ ਉਹ ਹਮੇਸ਼ਾ ਡਰ ਵਿੱਚ ਨੇ, ਭੈ ਵਿੱਚ ਨੇ। ਹੁਣ ਰਿਸ਼ਵਤ ਲੁੱਕ ਕੇ ਕਿਉਂ ਲਿੱਤੀ ਜਾਂਦੀ ਹੈ? ਇੱਕ ਡਰ ਹੈ, ਇੱਕ ਭੈ ਹੈ, ਕਿਉਂਕਿ ਕਰਮ ਚੰਗਾ ਨਹੀਂ ਹੈ, ਕਰਮ ਪਾਪ ਵਾਲਾ ਹੈ। ਚੋਰੀ ਲੁੱਕ ਕੇ ਕਿਉਂ ਕੀਤੀ ਜਾਂਦੀ? ਇੱਕ ਡਰ ਹੈ, ਭੈ ਹੈ, ਕਿਉਂਕਿ ਇਹ ਕਰਮ ਚੰਗਾ ਨਹੀਂ, ਇਹ ਕਰਮ ਪਾਪ ਵਾਲਾ ਹੈ। ਧੋਖਾ ਲੁੱਕ ਕੇ ਕਿਉਂ ਦਿੱਤਾ ਜਾਂਦਾ ਹੈ? ਝੂਠ ਦੀ ਵਰਤੋਂ ਕਰਕੇ ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਇੱਕ ਡਰ ਹੈ ਕਿਤੇ ਮੈਂ ਫੜਿਆ ਨਾ ਜਾਵਾਂ। ਜੇ ਮੈਂ ਮਾੜਾ ਕਰਮ ਕਰ ਰਿਹਾ, ਪਾਪ ਦੀ ਕਮਾਈ ਕਰ ਰਿਹਾ, ਤੇ ਡਰ ਵੀ ਨਾਲ ਆਵੇਗਾ ਕਿਤੇ ਮੈਂ ਫੜਿਆ ਨਾ ਜਾਵਾਂ। ਹੁਣ ਜਿਹੜਾ ਸੱਚਾ ਹੋਵੇਗਾ ਜੀ, ਉਹ ਬੜਾ ਹੀ ਆਨੰਦ ਦੇ ਵਿੱਚ ਰਹੇਗਾ ਤੇ ਸਕੂਨ ਦੇ ਨਾਲ ਆਪਣੇ ਜੀਵਨ ਨੂੰ ਬਸਰ ਕਰੇਗਾ ਤੇ ਸਕੂਨ ਭਰੀ ਨੀਂਦ ਲਏਗਾ। ਜਿਹਨੇ ਮਾੜਾ ਕਰਮ ਕੀਤਾ ਹੋਵੇ, ਪਾਪ ਦੀ ਕਮਾਈ ਕੀਤੀ ਹੋਵੇ, ਉਹਦੇ ਜੀਵਨ 'ਚ ਤੇ ਉਹਦੀ ਅੱਖਾਂ 'ਚ ਨੀਂਦ ਵੀ ਨਹੀਂ ਪੈਂਦੀ ਜੀ। ਇੱਕ ਡਰ ਬਣਿਆ ਰਹਿੰਦਾ ਜੀ, ਭੈ ਬਣਿਆ ਰਹਿੰਦਾ। ਹੁਣ ਗੁਰੂ ਸਾਹਿਬ ਜੀ ਦੇ ਬਚਨ ਨੇ ਬੜੇ ਪਿਆਰੇ। ਸਾਹਿਬ ਜੀ ਕਹਿੰਦੇ, ਸੋ ਡਰੈ ਜੇ ਪਾਪ ਕਮਾਵਦਾ। ਡਰਦਾ ਤਾਂ ਉਹੀ ਹੋਏ ਜਿਹੜੇ ਪਾਪ ਦੀ ਕਮਾਈ ਕਰਦੇ ਨੇ, ਜਿਹੜੇ ਮਾੜੇ ਕਰਮ ਕਰਦੇ ਨੇ, ਉਹਨਾਂ ਦੇ ਜੀਵਨ 'ਚ ਹਮੇਸ਼ਾ ਡਰ ਬਣਿਆ ਰਹਿੰਦਾ ਹੈ। ਸੋ ਡਰੈ ਜੇ ਪਾਪ ਕਮਾਵਦਾ ਧਰਮੀ ਵਿਸਗੇਤ। ਹੁਣ ਜਿਹੜੇ ਧਰਮੀ ਨੇ, ਸੱਚ ਨਾਲ ਜੁੜੇ ਨੇ, ਸਾਹਿਬ ਕਹਿੰਦੇ ਉਹ ਹਮੇਸ਼ਾ ਖੁਸ਼ ਨੇ, ਉਹ ਆਨੰਦ ਨੇ, ਉਹਨਾਂ ਨੂੰ ਡਰ ਹੀ ਨਹੀਂ ਕੋਈ, ਉਹਨਾਂ ਨੂੰ ਕੋਈ ਭੈ ਨਹੀਂ ਹੁੰਦਾ ਜੀ, ਜਿਨ੍ਹਾਂ ਕੋਲ ਸੱਚ ਹੁੰਦਾ ਹੈ। ਜਿਨ੍ਹਾਂ ਕੋਲ ਸੱਚ ਨਹੀਂ, ਜਿਨ੍ਹਾਂ ਕੋਲ ਸੱਚ ਦੀ ਕਮਾਈ ਨਹੀਂ, ਜਿਨ੍ਹਾਂ ਦਾ ਜੀਵਨ ਹੀ ਵਿਕਾਰੀ ਹੈ, ਸਾਹਿਬ ਕਹਿੰਦੇ ਉਹ ਭੈ ਤੇ ਡਰ ਵਿੱਚ ਜੀਵਨ ਨੂੰ ਬਤੀਤ ਕਰਦੇ ਨੇ। ਹੁਣ ਦੇਖੋ ਨਾ, ਜਿਨ੍ਹਾਂ ਕੋਲ ਸੱਚ ਸੀ ਉਹ ਆਰੇ ਤੋਂ ਵੀ ਨਹੀਂ ਡਰੇ, ਉਹਨਾਂ ਨੂੰ ਆਰੇ ਦਾ ਵੀ ਡਰ ਨਹੀਂ ਸੀ। ਜਿਨ੍ਹਾਂ ਕੋਲ ਸੱਚ ਸੀ ਉਹ ਉਬਲਦੀ ਦੇਗ ਤੋਂ ਵੀ ਨਹੀਂ ਡਰੇ, ਉਹਨਾਂ ਨੂੰ ਕੋਈ ਭੈ ਨਹੀਂ ਸੀ ਹੁੰਦਾ, ਡਰ ਨਹੀਂ ਸੀ, ਕਿਉਂਕਿ ਸੱਚ ਸੀ ਉਹਨਾਂ ਦੇ ਕੋਲ। ਮੈਂ ਬੇਨਤੀ ਕਰ ਰਿਹਾ ਵੀ ਜਿਨ੍ਹਾਂ ਦੇ ਜੀਵਨ 'ਚ ਸੱਚ ਹੈ ਉਹਨਾਂ ਕੋਲ ਡਰ ਨਹੀਂ ਹੁੰਦਾ।
ਉਹਨਾਂ ਕੋਲ ਭੈ ਨਹੀਂ ਹੁੰਦਾ। ਚਾਹੇ ਉਹਨਾਂ ਦਾ ਬੰਦ ਬੰਦ ਕੱਟਿਆ ਜਾਵੇ, ਉਹ ਫਿਰ ਵੀ ਨਹੀਂ ਡਰਦੇ। ਉਹਨਾਂ ਦਾ ਖੋਪਰ ਲਾਹ ਦਿੱਤਾ ਜਾਵੇ। ਚਲੋ ਮੈਂ ਇਹ ਵੀ ਬੇਨਤੀ ਕਰਦਿਆਂ, ਸਤਿਕਾਰਯੋਗ ਭਾਈ ਤਾਰੂ ਸਿੰਘ ਜੀ, ਉਹਨਾਂ ਦਾ ਅੱਜ ਜਨਮ ਦਿਵਸ ਵੀ ਹੈ ਜੀ, ਆਪ ਜੀ ਨੂੰ ਬਹੁਤ ਬਹੁਤ ਵਧਾਈ ਹੋਵੇ। ਮੈਂ ਸੰਖੇਪ ਜਿਹੀ ਬੇਨਤੀ ਕਰਨੀ ਵੀ 1720 ਚ ਉਹਨਾਂ ਦਾ ਜਨਮ ਹੁੰਦਾ, 1745 ਦੇ ਵਿੱਚ ਸ਼ਹਾਦਤ ਪਾ ਜਾਂਦੇ। 25 ਸਾਲ ਦੀ ਉਮਰ ਹੈ ਉਹਨਾਂ ਦੀ, ਕੇਵਲ 25 ਸਾਲ ਦੀ ਉਮਰ ਜਦੋਂ ਉਹਨਾਂ ਦਾ ਖੋਪਰ ਲਾਹਿਆ ਗਿਆ। ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈ। ਕਿਉਂ ਨਹੀਂ ਹੈ? ਕਿਉਂਕਿ ਸੱਚ ਦੀ ਕਮਾਈ ਹੈ ਜੀਵਨ 'ਚ, ਸੱਚ ਨੂੰ ਲੈ ਕੇ ਜੀ ਰਹੇ ਨੇ ਉਹ। ਉਹਨਾਂ ਦਾ ਖੋਪਰ ਲਾਹ ਦਿੱਤਾ ਗਿਆ, ਪੂਰੀ ਤਰ੍ਹਾਂ ਜਿਹੜਾ ਸਰੀਰ ਉਹਨਾਂ ਦਾ ਲਹੂ ਲੁਹਾਨ ਕਰ ਦਿੱਤਾ ਗਿਆ, ਪਰ ਡਰ ਫਿਰ ਵੀ ਨਹੀਂ ਹੈ, ਭੈ ਫਿਰ ਵੀ ਨਹੀਂ ਹੈ। ਸਮਝਣ ਦਾ ਯਤਨ ਕਰਿਓ, ਝੂਠ ਦੀ ਕਮਾਈ ਕਰਨ ਵਾਲਾ, ਅਵਗੁਣਾਂ ਵਿੱਚ ਜੀਵਨ ਵਾਲਾ ਹਮੇਸ਼ਾ ਡਰਦਾ ਏ। ਉਹਦੇ ਜੀਵਨ 'ਚ ਹਮੇਸ਼ਾ ਡਰ ਬਣਿਆ ਰਹੇਗਾ, ਕਿਤੇ ਆਹ ਨਾ ਹੋ ਜੇ, ਮੈਂ ਫੜਿਆ ਨਾ ਜਾਵਾਂ, ਫਲਾਣੇ ਨੂੰ ਪਤਾ ਲੱਗ ਗਿਆ ਕੀ ਹੋਵੇਗਾ, ਇਹ ਕੁਝ ਹੋ ਗਿਆ ਤਾਂ ਕੀ ਹੋਵੇਗਾ, ਮੇਰਾ ਕੀ ਬਣੇਗਾ। ਉਹ ਡਰ ਦੇ ਵਿੱਚ ਹੀ ਜਿਉਂਦਾ ਏ। ਤੇ ਜਿਨ੍ਹਾਂ ਕੋਲ ਸੱਚ ਹੁੰਦਾ ਜੀ, ਉਹ ਡਰਦੇ ਨਹੀਂ ਹੈ। ਜਿਹੜਾ ਕੋਲ ਸੱਚ ਹੈ, ਜਿਹੜੇ ਸੱਚ ਦੀ ਕਮਾਈ ਕਰਦੇ ਨੇ, ਸਾਹਿਬ ਜੀ ਕਹਿੰਦੇ ਉਹ ਡਰਦੇ ਹੀ ਨਹੀਂ ਹੈ। ਧਰਮੀ ਵਿਸਗੇਤ, ਉਹ ਹਮੇਸ਼ਾ ਹੀ ਆਨੰਦ ਵਿੱਚ ਜਿਉਂਦੇ ਨੇ। ਦੇਖੋ, ਮੈਂ ਇੱਕ ਦੋ ਉਦਾਹਰਨਾਂ ਦੇਣ ਲੱਗਿਆ ਤੁਹਾਨੂੰ। ਬਨਾਰਸ ਦੀ ਉਹ ਧਰਤੀ ਹੈ ਜਿੱਥੇ ਗੜ੍ਹ ਹੈ, ਪਖੰਡ ਵੀ ਬਹੁਤ ਹੈ, ਆਮ ਜਨਤਾ ਨੂੰ ਲੁੱਟਿਆ ਵੀ ਬੜਾ ਜਾ ਰਿਹਾ ਹੈ, ਆਮ ਜਨਤਾ ਨੂੰ ਧੋਖੇ ਵਿੱਚ, ਭਰਮਾਂ ਵਿੱਚ ਵੀ ਪਾਇਆ ਜਾ ਰਿਹਾ ਹੈ। ਉਹਨਾਂ ਸਾਰਿਆਂ ਦੇ ਵਿੱਚ ਜੇ ਕੋਈ ਨਿਡਰ ਬੈਠਾ ਹੈ, ਉਹਨਾਂ ਸਾਰਿਆਂ ਦੇ ਵਿੱਚ ਜੇ ਕੋਈ ਡਰ ਤੋਂ ਰਹਿਤ ਬੈਠਾ ਹੈ, ਉਹ ਭਗਤ ਕਬੀਰ ਜੀ ਮਹਾਰਾਜ ਤੇ ਭਗਤ ਰਵਿਦਾਸ ਜੀ ਮਹਾਰਾਜ ਜੀ ਨੇ। ਉਹ ਸਿੱਧਾ ਸੱਚ ਬੋਲ ਰਿਹਾ ਹੈ, ਉਹ ਸੱਚ ਬਿਆਨ ਕਰ ਰਿਹਾ ਜੀ। ਉਹਨਾਂ ਨੇ ਇਹ ਗੱਲ ਆਖ ਦਿੱਤੀ ਵੀ ਗਜ ਸਾਢੇ ਤੈ ਤੈ ਧੋਤੀਆਂ ਤਹਿਰੇ ਪਾਇਨ ਤੱਗ, ਵੀ 3.5 3.5 ਗਜ ਦੀਆਂ ਤੁਸੀਂ ਧੋਤੀਆਂ ਪਾਈਆਂ ਨੇ, ਜਨੇਊ ਵੀ ਪਾਇਆ ਏ ਤੁਸੀਂ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਹੱਥ 'ਚ ਮਾਲਾ ਵੀ ਹੈ, ਲਿਸ਼ਕਦੇ ਹੋਏ ਲੋਟੇ ਵੀ ਤੁਹਾਡੇ ਹੱਥ 'ਚ ਹੈ, ਪਰ ਓਏ ਹਰ ਕੇ ਸੰਤ ਨਾ ਆਖੀਐ, ਮੈਂ ਤੁਹਾਨੂੰ ਸੰਤ ਆਖਦਾ ਹੀ ਨਹੀਂ। ਹੁਣ ਡਰ ਬਿਲਕੁਲ ਵੀ ਨਹੀਂ।
ਕੋਈ ਭੈ ਨਹੀਂ ਹੈ, ਕਿਉਂਕਿ ਉਹਨਾਂ ਕੋਲ ਸੱਚ ਹੈ, ਉਹ ਸੱਚ ਦੱਸ ਰਹੇ ਹੈ। ਕਹਿੰਦੇ ਮੈਂ ਤੁਹਾਨੂੰ ਸੰਤ ਆਖਦਾ ਹੀ ਨਹੀਂ ਆ, ਚਾਹੇ ਤੁਹਾਡਾ ਪਹਿਰਾਵਾ ਸੰਤਾਂ ਵਾਲਾ ਹੈ, ਪਰ ਮੈਂ ਤੁਹਾਨੂੰ ਸੰਤ ਨਹੀਂ ਆਖਦਾ। ਫਿਰ ਕੀ ਆਖਦੇ ਹੋ? ਬਨਾਰਸ ਕੇ ਠੱਗ, ਮੈਂ ਤੁਹਾਨੂੰ ਠੱਗ ਆਖਦਾ ਹਾਂ। ਹੁਣ ਕਿੱਡੀ ਦਲੇਰੀ ਜੀ ਆ, ਕਿੰਨਾ ਪਖੰਡ ਫੈਲ ਰਿਹਾ ਜੀ। ਹੁਣ ਆਮ ਜਨਤਾ ਨੂੰ ਕਿੰਨਾ ਭਰਮਾਂ ਵਿੱਚ ਪਾਇਆ ਜਾ ਰਿਹਾ, ਸਿਰ ਮਾਰ ਮਾਰ ਕੇ, ਚੌਂਕੀਆਂ ਲਾ ਲਾ ਕੇ ਕਿੰਨਾ ਭਰਮਾਂ 'ਚ ਪਾਇਆ ਜਾ ਰਿਹਾ। ਪਰ ਕਿਸੇ 'ਚ ਹਿੰਮਤ ਨਹੀਂ ਇਹ ਕਹਿ ਦੇਣ ਵੀ ਤੂੰ ਠੱਗ ਹੈ। ਕੋਈ ਨਹੀਂ ਆਖਦਾ, ਕਿਉਂਕਿ ਭੈ ਬਣਿਆ ਹੈ, ਡਰ ਬਣਿਆ ਹੈ। ਪਰ ਜਿਨ੍ਹਾਂ ਕੋਲ ਸੱਚ, ਉਹ ਸ਼ਰੇਆਮ ਆਖਦੇ ਵੀ ਤੁਹਾਨੂੰ ਮੈਂ ਸੰਤ ਆਖ ਹੀ ਨਹੀਂ ਸਕਦਾ, ਮੈਂ ਤੁਹਾਨੂੰ ਸੰਤ ਨਹੀਂ ਆਖਦਾ, ਤੁਹਾਨੂੰ ਮੈਂ ਠੱਗ ਆਖਦਾ, ਕਿਉਂਕਿ ਸੱਚ ਦੀ ਕਮਾਈ ਨਹੀਂ ਤੁਹਾਡੇ ਕੋਲ। ਉਹ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ, ਤੁਸੀਂ ਠੱਗ ਜੇ। ਕਿੰਨਾ ਪਖੰਡ ਫੈਲਾ ਦਿੱਤਾ ਗਿਆ। ਕੋਈ ਨਿਡਰ ਹੀ ਹੋਵੇਗਾ, ਕੋਈ ਸੱਚ ਦੀ ਕਮਾਈ ਵਾਲਾ ਹੀ ਹੋਵੇਗਾ ਜਿਹੜਾ ਆਖੇਗਾ ਭਾਈ ਤੁਸੀਂ ਠੱਗ ਹੋ। ਗੁਰੂ ਨਾਨਕ ਪਾਤਸ਼ਾਹ ਜੀ ਕੀ ਆਖਦੇ ਨੇ? ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਸਾਹਿਬ ਜੀ ਕਹਿੰਦੇ ਤੁਸੀਂ ਧਰਮੀ ਸਮਝਦੇ ਹੋ, ਤੁਸੀਂ ਆਪਣੇ ਆਪ ਨੂੰ ਧਰਮ ਦੇ ਆਗੂ ਸਮਝਦੇ ਹੋ, ਤੁਸੀਂ ਉਜਾੜੇ ਦੇ ਕਾਰਨ ਬਣਦੇ ਹੋ, ਤੁਸੀਂ ਉਜਾੜਦੇ ਹੋ। ਹੁਣ ਧਰਮ ਦੇ ਆਗੂਆਂ ਨੂੰ ਆਖਿਆ ਗੁਰੂ ਸਾਹਿਬ ਜੀ ਨੇ, ਕੋਈ ਡਰ ਨਹੀਂ। ਡਰ ਇਸ ਲਈ ਨਹੀਂ ਕਿਉਂਕਿ ਸੱਚ ਹੈ ਉਹਨਾਂ ਕੋਲ। ਮੈਂ ਇਹਨੂੰ ਧਿਆਨ 'ਚ ਰੱਖਿਓ, ਜਿਨ੍ਹਾਂ ਕੋਲ ਸੱਚ ਦੀ ਕਮਾਈ ਹੈ ਉਹਨਾਂ ਕੋਲ ਡਰ ਨਹੀਂ ਹੁੰਦਾ ਕਦੇ ਵੀ, ਉਹਨਾਂ ਕੋਲ ਭੈ ਨਹੀਂ ਹੁੰਦਾ ਕਦੇ ਵੀ। ਉਹ ਨਿਡਰ ਹੋ ਕੇ ਜੀਵਨ ਨੂੰ ਬਸਰ ਕਰਦੇ ਨੇ ਵੀ ਮੈਨੂੰ ਕਾਹਦੀ ਚਿੰਤਾ, ਮੈਨੂੰ ਕਾਹਦਾ ਫਿਕਰ, ਕਿਉਂਕਿ ਮੇਰੇ ਕੋਲ ਸੱਚ ਹੈ। ਪਾਪਾਂ ਦੀ ਕਮਾਈ ਮੇਰੇ ਕੋਲ ਹੈ ਨਹੀਂ, ਝੂਠ ਦੀ ਕਮਾਈ ਮੇਰੇ ਕੋਲ ਹੈ ਨਹੀਂ, ਮਾੜਾ ਕਰਮ ਮੇਰੇ ਕੋਲ ਹੈ ਨਹੀਂ, ਫਿਰ ਡਰ ਕਾਹਦਾ? ਡਰ ਉਹਨਾਂ ਕੋਲ ਹੈ ਜੀ ਜਿਨ੍ਹਾਂ ਕੋਲ ਮਾੜੇ ਕਰਮ ਨੇ, ਜਿਨ੍ਹਾਂ ਕੋਲ ਝੂਠ ਦੀਆਂ ਪੋਟਲੀਆਂ ਨੇ ਵੀ ਕਿੱਥੇ ਫੜੇ ਨਾ ਜਾਈਏ। ਉਹ ਹਮੇਸ਼ਾ ਡਰ 'ਚ ਰਹਿੰਦੇ ਨੇ, ਭੈ 'ਚ ਰਹਿੰਦੇ ਨੇ। ਮੈਂ ਇੱਕ ਛੋਟਾ ਜਿਹਾ ਨੁਕਤਾ ਦੇ ਦੇਣਾ, ਚਲੋ ਤੁਸੀਂ ਪਹਿਲਾਂ ਵੀ ਸਰਵਣ ਕੀਤਾ, ਮੈਂ ਸੰਖੇਪ ਜਿਹੀ ਬੇਨਤੀ ਕਰਾਂਗਾ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਜਿੱਥੇ ਲੋੜ ਆ ਉੱਥੇ ਸੱਚ ਬੋਲਿਆ, ਨਿਡਰ ਹੋ ਕੇ ਬੋਲਿਆ ਜੀ, ਕੋਈ ਡਰ ਨਹੀਂ ਸੀ। ਸੱਚ ਬੋਲਣਾ ਕੋਈ ਡਰ ਥੋੜੀ ਹੁੰਦਾ ਹੈ।
ਸਿਆਲਕੋਟ ਦੀ ਧਰਤੀ ਪਹੁੰਚਦੇ ਗੁਰੂ ਨਾਨਕ ਪਾਤਸ਼ਾਹ ਜੀ, ਪਹਿਲਾਂ ਵੀ ਗਏ ਸਨ। ਦੂਜੀ ਉਦਾਸੀ ਦੇ ਦਰਮਿਆਨ ਮੈਂ ਇਹ ਇਤਿਹਾਸ ਸਾਂਝਾ ਕਰ ਰਿਹਾ ਮੈਂ ਤੁਹਾਡੇ ਨਾਲ। ਜਦੋਂ ਦੂਜੀ ਉਦਾਸੀ ਪ੍ਰਾਰੰਭ ਕੀਤੀ ਤੇ ਸ਼ਾਇਦ ਪਹਿਲਾ ਟਿਕਾਣਾ ਜਿਹੜਾ ਕਿਤੋਂ ਸਿਆਲਕੋਟ ਚ ਕੀਤਾ। ਹੁਣ ਸਿਆਲਕੋਟ ਪਹੁੰਚੇ ਤੇ ਉੱਥੇ ਇੱਕ ਫਕੀਰ ਹੈ ਜਿਹੜਾ ਸਾਰਿਆਂ ਨੂੰ ਡਰਾ ਕੇ ਬੈਠਾ ਹੋਇਆ, ਹਮਜ਼ਾ ਗੌਂਸ ਉਹਦਾ ਨਾਮ ਹੈ। ਉਹ ਤਾਂ ਡਰਾ ਰਿਹਾ ਹੈ, ਕਿਸੇ ਖੱਤਰੀ ਪਰਿਵਾਰ ਨੇ ਗੱਲ ਆਖੀ ਸੀ ਵੀ ਸਾਡੇ ਘਰ ਔਲਾਦ ਨਹੀਂ ਹੁੰਦੀ, ਜੇ ਸਾਡੇ ਘਰ ਔਲਾਦ ਹੋ ਜੇ ਤਾਂ ਅਸੀਂ ਪਹਿਲਾ ਬੱਚਾ ਤੇਰੇ ਡੇਰੇ ਚੜਾ ਦਿਆਂਗੇ। ਸਬੱਬ ਬਣਿਆ, ਉਹਨਾਂ ਘਰ ਔਲਾਦ ਹੋ ਗਈ। ਪਰ ਇੱਕ ਗੱਲ ਨੂੰ ਤੁਸੀਂ ਜ਼ਰੂਰ ਆਪਣੇ ਜੀਵਨ 'ਚ ਪੱਕਾ ਕਰਕੇ ਰੱਖੋ, ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ। ਸਭਨਾ ਜੀਆਂ, ਜਦੋਂ ਤੁਸੀਂ ਸ਼ਬਦ ਨੂੰ ਖੋਲੋਗੇ ਨਾ ਫਿਰ ਸਮਝ ਪੈਣੀ ਹੈ ਵੀ ਗੁਰੂ ਆਖ ਕੀ ਰਿਹਾ ਮੈਨੂੰ। ਸਭਨਾ ਜੀਆਂ ਕਾ ਇੱਕ ਦਾਤਾ, ਦੇਣ ਵਾਲਾ ਉਹੀ ਹੈ। ਵਿਉਂਤਾਂ ਬਣ ਜਾਂਦੀਆਂ ਨੇ ਸੰਸਾਰ ਵਿੱਚ, ਵਿਉਂਤ ਤੋਂ ਬਣਾ ਦਿੰਦਾ ਕੋਈ ਨਾ ਕੋਈ, ਵਿਉਂਤ ਤੋਂ ਘੜ ਦਿੰਦਾ ਹੈ, ਪਰ ਇਹ ਚੀਜ਼ ਨਾ ਭੁੱਲੋ ਵੀ ਦੇਣ ਵਾਲਾ ਇੱਕ ਅਕਾਲ ਪੁਰਖ ਹੈ ਬਸ, ਦੂਜਾ ਤੀਜਾ ਕੋਈ ਨਹੀਂ ਹੈ। ਵਿਉਂਤ ਬਣ ਸਕਦੀ ਹੈ, ਕਿਸੇ ਪ੍ਰਤੀ ਵਿਉਂਤ ਬਣ ਸਕਦੀ ਹੈ ਸੰਸਾਰ ਦੇ ਵਿੱਚ, ਕਿਸੇ ਰਾਹੀਂ ਵਿਉਂਤ ਬਣ ਸਕਦੀ ਹੈ, ਪਰ ਵਿਉਂਤ ਨੂੰ ਅੰਜਾਮ ਦੇਣ ਵਾਲਾ, ਵਿਉਂਤ ਬਣਾਉਣ ਵਾਲਾ ਇੱਕ ਪਰਮਾਤਮਾ ਹੈ। ਚਲੋ ਵਿਉਂਤ ਬਣੀ, ਜਵਾਕ ਹੋਇਆ ਤੇ ਮੰਗਣ ਚਲਾ ਗਿਆ। ਪਰਿਵਾਰ ਦੇ ਕਹਿੰਦੇ ਵੀ ਇਹ ਜੇ ਛੋਟਾ ਹੈ ਤੇ ਥੋੜਾ ਜਿਹਾ ਵੱਡਾ ਹੋ ਜੇ ਤੇ ਫਿਰ ਅਸੀਂ ਦੇ ਦਿਆਂਗੇ ਤੈਨੂੰ। ਹੁਣ ਜਿਵੇਂ ਜਿਵੇਂ ਮਾਂ ਨੇ ਉਹਨੂੰ ਪਾਲਿਆ ਤੇ ਉਹ ਪ੍ਰੇਮ ਤੇ ਮੋਹ ਵੱਧਦਾ ਗਿਆ। ਹੁਣ ਮਾਂ ਦਾ ਚਿੱਤ ਨਹੀਂ ਕਰਦਾ ਕਿ ਮੈਂ ਪੁੱਤ ਦੇ ਦਿਆਂ। ਹੁਣ ਜਦੋਂ ਉਹਨੇ ਮੰਗਿਆ, ਇਹਨਾਂ ਨੇ ਕਹਿਤਾ ਵੀ ਨਹੀਂ, ਅਸੀਂ ਨਹੀਂ ਦੇ ਸਕਦੇ। ਉਹ ਕਹਿੰਦੇ ਤੁਸੀਂ ਸੁੱਖਣਾ ਨਹੀਂ ਲਾਈ। ਇਹ ਵੀ ਇੱਕ ਭਰਮ ਹੈ, ਇਹ ਵੀ ਇੱਕ ਡਰ ਹੈ ਜੀ। ਅਰਦਾਸ ਕਰੋ ਗੁਰੂ ਅੱਗੇ, ਬੇਨਤੀਆਂ ਰੱਜ ਕੇ ਕਰੋ ਤੁਸੀਂ ਗੁਰੂ ਅੱਗੇ ਵੀ ਆਹ ਕਾਰਜ ਹੈ ਜਾਂ ਸਾਡਾ ਉਹ ਕਾਰਜ ਹੈ। ਸੁੱਖਣਾ ਦੇ ਚੱਕਰਾਂ 'ਚ ਨਾ ਪਓ ਤੁਸੀਂ।
ਐਸੇ ਵੀ ਲੋਕ ਨੇ ਜਿਹੜਾ ਧੰਨਵਾਦ ਨਹੀਂ ਕਰਦੇ, ਗੁਰੂ ਤਾਂ ਉਹਨਾਂ ਨੂੰ ਵੀ ਦੇਈ ਜਾਂਦਾ ਹੈ। ਉਹ ਕਿਹੜੀ ਸੁੱਖ ਨਾਲ ਆਉਣ, ਉਹਨਾਂ ਨੂੰ ਵੀ ਤਾਂ ਬਖਸ਼ ਰਿਹਾ ਨਾ ਜੀ। ਜਿਨ੍ਹਾਂ ਨੇ ਕਦੇ ਆ ਕੇ ਨਮਸਕਾਰ ਵੀ ਨਹੀਂ ਕੀਤੀ, ਉਹ ਵੀ ਪਲ ਰਹੇ ਨੇ। ਭਰਮ ਹੈ। ਹਾਂ, ਅਰਦਾਸ ਕਰੋ, ਬਾਣੀ ਪੜੋ, ਬੇਨਤੀਆਂ ਕਰੋ, ਉਹਦੇ ਹੁਕਮ ਨੂੰ ਮੰਨੋ, ਰਜਾ ਨੂੰ ਮੰਨੋ। ਹੁਣ ਪਰਿਵਾਰ ਦਾ ਜੀ ਨਹੀਂ ਕਰਦਾ, ਉਹ ਕਹਿੰਦਾ ਮੈਂ 40 ਦਿਨ ਐਸੀ ਭਗਤੀ ਕਰਾਂਗਾ, ਤੁਹਾਨੂੰ ਸਾਰਿਆਂ ਨੂੰ ਤਬਾਹ ਕਰ ਦਿਆਂਗਾ ਪਿੰਡ ਨੂੰ। ਹੁਣ ਪਿੰਡ 'ਚ ਸਾਰਿਆਂ ਦੇ ਮਨ ਦੇ ਅੰਦਰ ਡਰ ਦਾ ਸਹਿਮ ਬਣਿਆ ਹੋਇਆ ਵੀ ਹੁਣ ਹੋਏਗਾ ਕੀ। ਗੁਰੂ ਨਾਨਕ ਪਾਤਸ਼ਾਹ ਜੀ ਪਹੁੰਚੇ, ਹੌਸਲਾ ਹੋਇਆ, ਸੱਚ ਪਹੁੰਚਿਆ ਜੀ। ਜਦੋਂ ਸੱਚ ਪਹੁੰਚੇਗਾ ਤੇ ਡਰ ਗਾਇਬ ਹੋ ਜਾਣਾ ਹੈ, ਦੂਰ ਹੋ ਜਾਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਾਰੀ ਵਿਉਂਤ ਦੱਸੀ ਵੀ ਇਸ ਤਰ੍ਹਾਂ। ਗੁਰੂ ਸਾਹਿਬ ਕਹਿੰਦੇ ਕੋਈ ਨਹੀਂ, ਮੈਨੂੰ ਲੈ ਚਲੋ ਕਿੱਥੇ ਬੈਠਾ ਹੋ, ਆਪਾਂ ਕਰ ਲੈਨੇ ਗੱਲ। ਹੁਣ ਉਹ ਭੋਰਾ ਬਣਾ ਕੇ ਬੈਠਾ ਹੋਇਆ ਸੀ, ਕੋਈ ਮੈਨੂੰ ਪਰੇਸ਼ਾਨ ਨਾ ਕਰੇ। ਗੁਰੂ ਸਾਹਿਬ ਜੀ ਨੇ ਉਹਦੇ ਬਾਹਰ ਬੈਠ ਕੇ ਗੁਰਬਾਣੀ ਦਾ ਕੀਰਤਨ ਕੀਤਾ। ਕੀਰਤਨ ਦੇ ਬੋਲ ਕੰਨਾਂ 'ਚ ਪਏ, ਉਹ ਰੋਕ ਨਹੀਂ ਸਕਿਆ, ਬਾਹਰ ਆ ਗਿਆ। ਤੇ ਬਾਹਰ ਆ ਕੇ ਗੁਰੂ ਸਾਹਿਬ ਜੀ ਨੂੰ ਆਖਦਾ, ਫਕੀਰ ਤੁਸੀਂ ਵੀ ਹੋ ਤੇ ਫਕੀਰ ਮੈਂ ਵੀ ਹਾਂ, ਇਸ ਲਈ ਤੁਸੀਂ ਇਸ ਚੱਕਰ 'ਚ ਨਾ ਪਵੋ। ਮੈਂ ਇਹ ਧਾਰ ਲਿਆ ਵੀ ਇਹਨਾਂ ਨੂੰ ਤਬਾਹ ਕਰ ਦੇਣਾ, ਇਸ ਪਿੰਡ ਨੂੰ ਮੈਂ ਖਤਮ ਕਰ ਦੇਣਾ। ਗੁਰੂ ਸਾਹਿਬ ਜੀ ਕਹਿੰਦੇ ਤੁਸੀਂ ਕਿਹੜੀ ਗੱਲਾਂ ਕਰਦੇ ਜੀ? ਜਿਹੜੀ ਚੀਜ਼ ਆਪਣੇ ਆਪ ਆ ਜਾਣੀ ਹੈ ਉਹਦਾ ਡਰ ਕਿਉਂ ਦੇ ਰਹੇ ਹੋ ਤੁਸੀਂ? ਮੌਤ ਨੇ ਤਾਂ ਆਪਣੇ ਆਪ ਆਉਣਾ ਹੈ। ਜੇ ਤੁਸੀਂ ਨਾ ਵੀ ਆਖੋਗੇ ਮੌਤ ਨੇ ਤਾਂ ਫਿਰ ਵੀ ਆ ਜਾਣਾ ਜੀ, ਮੌਤ ਨੇ ਫਿਰ ਵੀ ਵਿਆਪਣਾ। ਤੁਸੀਂ ਇਸ ਗੱਲ ਦਾ ਡਰ ਕਿਉਂ ਦੇ ਰਹੇ ਹੋ? ਫਕੀਰਾਂ ਦਾ ਕੰਮ ਹੁੰਦਾ ਏ ਜੀਵਨ ਨੂੰ ਜਿਉਣਾ ਕਿਵੇਂ ਇਹ ਸਿਖਾਣਾ, ਡਰਾਉਣਾ ਫਕੀਰਾਂ ਦਾ ਕੰਮ ਨਹੀਂ ਹੁੰਦਾ। ਜੇ ਸਾਨੂੰ ਕੋਈ ਡਰਾਉਂਦਾ ਤੂੰ ਆਹ ਨਾ ਕੀਤਾ ਤਾਂ ਆਹ ਹੋ ਜਾਣਾ, ਇਹ ਨਾ ਕੀਤਾ, ਉਹ ਫਕੀਰ ਨਹੀਂ ਹੁੰਦੇ ਜੀ। ਉਹ ਸਿਰਫ ਤੁਹਾਡੇ ਮਨ 'ਚ ਡਰ ਪਾ ਕੇ ਤੁਹਾਨੂੰ ਲੁੱਟਣਾ ਚਾਹੁੰਦੇ ਨੇ, ਉਹ ਤੁਹਾਡੇ ਕੋਲ ਖੋਹਣਾ ਚਾਹੁੰਦੇ ਨੇ, ਬਸ ਉਹ ਆਪਣਾ ਢਿੱਡ ਭਰਨਾ ਚਾਹੁੰਦੇ ਨੇ। ਧਰਮ ਦੇ ਮੈਂ ਅੱਗੇ ਵੀ ਬੇਨਤੀ ਕੀਤੀ ਵੀ ਧਰਮ ਦਾ ਵਿਸ਼ਾ ਸਮਝਣ ਦਾ ਵਿਸ਼ਾ ਹੈ, ਡਰਨ ਦਾ ਜਾਂ ਡਰਾਉਣ ਦਾ ਵਿਸ਼ਾ ਨਹੀਂ ਹੈ। ਧਰਮ ਦੇ ਨਾਂ ਤੇ ਡਰਾਇਆ ਵੀ ਬੜਾ ਜਾਂਦਾ ਹੈ ਤੇ ਮਨੁੱਖ ਡਰ ਕਰਕੇ ਜੁੜਦਾ ਹੈ। ਕਈ ਵਾਰੀ ਮਨੁੱਖ ਡਰ ਕਰਕੇ ਜੁੜਦਾ ਹੈ ਵੀ ਆ ਬਚਨ ਬੋਲ ਆਖੇ ਆ ਨਾ ਹੋਇਆ ਤਾਂ ਆ ਕੁਝ ਹੋ ਜਾਣਾ ਹੈ। ਨਹੀਂ, ਸਾਹਿਬ ਜੀ ਕਹਿੰਦੇ ਤੁਸੀਂ ਡਰਾ ਕਿਉਂ ਰਹੇ ਹੋ? ਤੁਸੀਂ ਜਿਉਣਾ ਸਿਖਾਓ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਸਿਖਾਓ ਵੀ ਜਿਉਣਾ ਕਿਵੇਂ ਹੈ, ਪਰਮਾਤਮਾ ਨੂੰ ਕਿਵੇਂ ਪ੍ਰਾਪਤ ਕਰਨਾ ਹੈ, ਤੁਸੀਂ ਸੰਸਾਰ ਵਿੱਚ ਕਿਉਂ ਆਏ ਹੋ, ਤੁਸੀਂ ਇਹ ਦੱਸੋ। ਤੁਸੀਂ ਡਰਾ ਰਹੇ ਹੋ ਉਹਨਾਂ ਨੂੰ।
ਡਰਨ ਨਾਲ ਜਾਂ ਡਰਾਉਣ ਦੇ ਨਾਲ ਧਰਮ ਦਾ ਰਸਤਾ ਨਹੀਂ ਅਪਣਾਇਆ ਜਾਂਦਾ। ਚਲੋ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ, ਤੁਸੀਂ ਸਾਖੀ ਸੁਣੀ ਹੈ, ਭਾਈ ਮਰਦਾਨਾ ਜੀ ਨੂੰ 2 ਟਕੇ ਦਿੱਤੇ ਸਨ, ਜਾਂ 1 ਟਕੇ ਦਾ ਸੱਚ ਤੇ 1 ਟਕੇ ਦਾ ਝੂਠ ਲੈ ਕੇ ਆਵੋ। ਤੇ ਭਾਈ ਮੂਲਾ ਜੀ ਨੇ ਫਿਰ ਲਿਖ ਕੇ ਦਿੱਤਾ ਸੀ ਵੀ ਮਰਨਾ ਸੱਚ ਤੇ ਜਿਉਣਾ ਝੂਠ ਹੈ। ਮੈਂ ਬੇਨਤੀ ਕਰ ਰਿਹਾ ਵੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਪਹੁੰਚੇ, ਜਿਹੜਾ ਡਰਾ ਰਿਹਾ ਸੀ, ਭੈ ਵਿੱਚ ਰੱਖ ਰਿਹਾ ਸੀ ਝੂਠ ਬੋਲ ਕੇ, ਉਹ ਡਰ ਸਾਰਾ ਦੂਰ ਹੋ ਗਿਆ ਉੱਥੋਂ ਦੇ ਲੋਕਾਂ ਦਾ, ਕਿਉਂਕਿ ਸੱਚ ਸੀ। ਮੈਂ ਬੇਨਤੀ ਕਰ ਰਿਹਾ, ਸਾਹਿਬ ਜੀ ਕਹਿੰਦੇ ਜਿਨ੍ਹਾਂ ਕੋਲ ਸੱਚ ਹੈ ਉਹ ਡਰ ਤੋਂ ਰਹਿਤ ਹੈ, ਉਹ ਨਿਡਰ ਹੋ ਕੇ ਜਿਉਂਦੇ ਨੇ। ਜਿਨ੍ਹਾਂ ਕੋਲ ਪਾਪਾਂ ਦੀ ਕਮਾਈ ਹੈ, ਝੂਠ ਹੈ, ਉਹ ਹਮੇਸ਼ਾ ਡਰੇ ਰਹਿੰਦੇ ਨੇ, ਉਹ ਹਮੇਸ਼ਾ ਸਹਿਮ ਚ ਰਹਿੰਦੇ। ਇਸ ਲਈ ਸਾਹਿਬ ਜੀ ਕਹਿੰਦੇ ਜਿਹੜੇ ਕਿਸੇ ਤੋਂ ਡਰਦੇ ਨਹੀਂ ਜਾਂ ਡਰਾਉਂਦੇ ਨਹੀਂ, ਸਮਝੋ ਸੱਚ ਨੇ। ਜਿਹੜੇ ਕਿਸੇ ਕੋਲ ਡਰਦੇ ਨਹੀਂ ਤੇ ਨਾ ਧਰਮ ਦਾ ਸਹਾਰਾ ਲੈ ਕੇ ਡਰਾਉਂਦੇ ਨੇ, ਤੇ ਸਾਹਿਬ ਜੀ ਕਹਿੰਦੇ ਉਹ ਅਸਲ ਵਿੱਚ ਸੱਚ ਦੀ ਕਮਾਈ ਕਰਦੇ ਨੇ। ਹਾਂ, ਪਰ ਇੱਕ ਗੱਲ ਯਾਦ ਰੱਖਿਓ, ਡਰ ਕਿਸੇ ਦਾ ਵੀ ਨਾ ਹੋਵੇ ਪਰ ਗੁਰੂ ਦਾ ਡਰ ਬਹੁਤ ਜ਼ਰੂਰੀ ਹੈ। ਮੈਂ ਫਿਰ ਇੱਕ ਉਦਾਹਰਨ ਦੇ ਦੇਣਾ, ਦੋ ਤਰ੍ਹਾਂ ਦਾ ਡਰ ਹੁੰਦਾ ਜੀ, ਇੱਕ ਪਿਓ ਦਾ ਡਰ ਤੇ ਇੱਕ ਦੁਸ਼ਮਣ ਦਾ ਡਰ। ਦੋਨਾਂ ਦੇ ਡਰ 'ਚ ਫਰਕ ਬੜਾ ਹੁੰਦਾ ਹੈ। ਪਿਓ ਦੇ ਡਰ ਦੇ ਵਿੱਚ ਪਿਆਰ ਬਹੁਤ ਹੁੰਦਾ ਹੈ, ਪਿਓ ਦੇ ਡਰ 'ਚ ਪਿਆਰ ਬੜਾ ਹੁੰਦਾ ਹੈ, ਉਹ ਨਿਰਮਲ ਭੋ ਹੁੰਦਾ, ਪਵਿੱਤਰ ਡਰ ਹੁੰਦਾ ਹੈ। ਉਹਦੀ ਝਿੜਕ ਦੇ ਵਿੱਚ ਮਨੁੱਖ ਦਾ ਸੁਧਾਰ ਲਿਖਿਆ ਹੁੰਦਾ ਹੈ, ਉਹਦੀ ਝਿੜਕ ਦੇ ਵਿੱਚ ਜਾਂ ਉਹਦੇ ਡਰ ਦੇ ਵਿੱਚ ਸੱਚਾ ਮਾਰਗ ਹੁੰਦਾ ਹੈ। ਪਿਓ ਦੇ ਡਰ ਦੇ ਵਿੱਚ ਮਾੜਾ ਕਰਮ ਕੋਈ ਨਹੀਂ ਹੁੰਦਾ, ਦੁਸ਼ਮਣ ਦੇ ਡਰ 'ਚ ਮਾੜਾ ਕਰਮ ਹੁੰਦਾ ਹੈ। ਦੁਸ਼ਮਣ ਦੇ ਡਰ 'ਚ ਦੁਸ਼ਮਣ ਦਾ ਕੋਈ ਭਰੋਸਾ ਨਹੀਂ, ਉਹਦੇ ਡਰ 'ਚ ਪਿਆਰ ਨਹੀਂ ਹੁੰਦਾ। ਉਹਦੇ ਡਰ ਦੇ ਵਿੱਚ ਹਮੇਸ਼ਾ ਇਹ ਹੁੰਦਾ ਵੀ ਇਹਨੂੰ ਮੈਂ ਖਤਮ ਕਰ ਦੇਣਾ, ਇਹਨੂੰ ਮੈਂ ਮਾੜਾ ਆਖਣਾ, ਇਹਨੂੰ ਮੈਂ ਕੁਰਾਹੇ ਪਾ ਦੇਣਾ, ਇਹਨੂੰ ਮੈਂ ਮੰਦਾ ਆਖਣਾ। ਉਹ ਡਰ ਮਾੜਾ ਹੁੰਦਾ, ਉੱਥੋਂ ਡਰਨਾ ਨਹੀਂ ਹੈ। ਪਰ ਪਿਓ ਦੇ ਡਰ ਦੇ ਵਿੱਚ ਹਮੇਸ਼ਾ ਪ੍ਰੇਮ ਤੇ ਪਿਆਰ ਹੁੰਦਾ ਹੈ, ਉਸ ਡਰ ਦੇ ਵਿੱਚ ਹਮੇਸ਼ਾ ਹੀ ਚੰਗਾ ਹੁੰਦਾ ਹੈ। ਪਿਓ ਜਿੰਨਾ ਵੀ ਡਰਾਵੇ ਦਿੰਦਾ ਹੈ, ਜਿੰਨਾ ਵੀ ਡਰਾਉਂਦਾ ਹੈ, ਝਿੜਕਦਾ ਹੈ, ਉਹਦੇ ਪਿੱਛੇ ਹੀ ਇਹ ਭਾਵਨਾ ਹੁੰਦੀ, ਦੁਸ਼ਮਣੀ ਨਹੀਂ ਹੁੰਦੀ ਪਿਓ ਦੀ, ਪਰ ਇਹ ਭਾਵਨਾ ਹੁੰਦੀ ਹੈ ਪਿਓ ਦੀ ਹਮੇਸ਼ਾ ਕਿ ਮਾੜੇ ਪਾਸੇ ਨਾ ਚਲਾ ਜਾਵੇ।
ਇਹ ਨਸ਼ਿਆਂ 'ਚ ਨਾ ਪੈ ਜਾਵੇ, ਇਹ ਮਾੜਾ ਕਰਮ ਨਾ ਕਰੇ। ਉਹ ਨਿਰਮਲ ਡਰ ਹੁੰਦਾ ਹੈ। ਗੁਰੂ ਦਾ ਡਰ ਵੀ ਇਸੇ ਤਰ੍ਹਾਂ ਦਾ ਜੀ, ਇਹ ਜ਼ਰੂਰੀ ਹੈ। ਗੁਰੂ ਦੇ ਡਰ ਦੇ ਵਿੱਚ ਵੀ, ਨਿਰਮਲ ਭਉ ਦੇ ਵਿੱਚ ਵੀ ਇੱਕ ਚੰਗਾ ਮਾਰਗ ਹੈ, ਚੰਗਾ ਰਸਤਾ ਹੈ। ਗੁਰੂ ਦਾ ਡਰ ਹੋਏਗਾ ਤੇ ਅਸੀਂ ਇੱਕ ਮਰਿਆਦਾ ਵਿੱਚ ਰਵਾਂਗੇ। ਮੈਂ ਫਿਰ ਬੇਨਤੀ ਕਰਦਾ, ਘਰ 'ਚ ਪਿਓ ਦਾ ਡਰ ਹੋਵੇ ਤਾਂ ਬੱਚੇ ਸਾਰੇ ਇੱਕ ਮਰਿਆਦਾ ਵਿੱਚ ਰਹਿੰਦੇ ਨੇ, ਕੋਈ ਉਛਲ ਕੂਦ ਨਹੀਂ ਕਰਦਾ, ਕੋਈ ਨਹੀਂ ਕਰਦਾ, ਕੋਈ ਮਾੜਾ ਨਹੀਂ ਬੋਲਦਾ, ਮਾੜੇ ਸ਼ਬਦ ਨਹੀਂ ਆਖਦਾ, ਕਿਉਂਕਿ ਇੱਕ ਡਰ ਹੈ। ਤੇ ਉਹ ਡਰ 'ਚ ਕੀ ਸੁਧਾਰ ਹੈ, ਮਾੜਾ ਕਰਮ ਤਾਂ ਕੋਈ ਨਹੀਂ ਨਾ। ਗੁਰੂ ਦਾ ਡਰ ਵੀ ਇਸੇ ਤਰ੍ਹਾਂ ਹੈ। ਪਰ ਗੁਰੂ ਦਾ ਡਰ ਜ਼ਰੂਰੀ ਹੈ ਜੀਵਨ ਵਿੱਚ ਹੋਣਾ। ਜੇ ਜਦੋਂ ਗੁਰੂ ਦਾ ਡਰ ਹੋਵੇਗਾ, ਫਿਰ ਯਾਦ ਰੱਖਿਓ ਸਾਡੇ ਕਰਮ ਵੀ ਚੰਗੇ ਹੋਣਗੇ, ਤੇ ਜਦੋਂ ਕਰਮ ਚੰਗੇ ਹੋ ਗਏ ਫਿਰ ਸੰਸਾਰ ਦਾ ਡਰ ਨਹੀਂ ਹੋਣਾ ਸਾਨੂੰ, ਫਿਰ ਜਗਤ ਦਾ ਡਰ ਨਹੀਂ ਹੋਣਾ। ਇਸ ਲਈ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਜੀ ਮਹਾਰਾਜ ਜੀ ਆਖਦੇ ਨੇ ਵੀ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਜਿਹੜਾ ਕਿਸੇ ਤੋਂ ਡਰਦਾ ਨਹੀਂ ਤੇ ਕਿਸੇ ਨੂੰ ਡਰਾਵੇ ਦਿੰਦਾ ਨਹੀਂ, ਕਿਸੇ ਪ੍ਰਕਾਰ ਦਾ ਡਰਾਵਾ ਨਹੀਂ ਦਿੰਦਾ ਤੇ ਨਾ ਡਰਦਾ। ਜੇ ਸਾਡੇ ਕੋਲ ਸੱਚ ਹੋਵੇਗਾ ਨਾ, ਇਹ ਗੱਲ ਲਿਖ ਕੇ ਲੈ ਲਿਓ, ਆ ਭਰਮਾਂ ਦਾ ਡਰ, ਵਹਿਮਾਂ ਦਾ ਡਰ, ਆ ਪਖੰਡ ਦਾ ਡਰ ਸਾਨੂੰ ਕੋਈ ਨਹੀਂ ਹੋਣਾ ਜੀ। ਜੇ ਆਹ ਸੱਚ ਸਾਡੇ ਕੋਲ ਹੋਵੇਗਾ, ਆ ਗੁਰਬਾਣੀ ਦਾ ਸੱਚ ਜੇ ਸਾਡੇ ਘਰ ਵੀ ਵਰਤ ਗਿਆ ਨਾ, ਫਿਰ ਕੋਈ ਮਰਜ਼ੀ ਕਹੀ ਜਾਵੇ ਇਹ ਹੋ ਜਾਣਾ ਉਹ ਹੋ ਜਾਣਾ, ਸਾਨੂੰ ਕੋਈ ਡਰ ਨਹੀਂ ਹੋਣਾ। ਅਸੀਂ ਰਜਾ ਚ ਹੋ ਜਾਣਾ, ਉਹਦੇ ਹੁਕਮ ਚ ਹੋ ਜਾਣਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਉਹ ਅਸਲ ਵਿੱਚ ਗਿਆਨੀ ਦਾ ਭਾਵ ਕੀ ਹੈ? ਗਿਆਨੀ ਦੇ ਅਰਥ ਜ਼ਰੂਰ ਸਮਝਿਓ। ਗਿਆਨੀ ਪਹਿਰਾਵੇ ਦਾ ਨਾਮ ਨਹੀਂ ਹੈ। ਮੈਂ ਸ਼ਬਦ ਵੀ ਸਾਂਝਾ ਕਰਨਾ ਤੁਹਾਡੇ ਨਾਲ। ਗਿਆਨੀ ਦੇ ਅਰਥ ਨੇ ਸਮਝਣ ਵਾਲਾ, ਸੋਝੀ ਰੱਖਣ ਵਾਲਾ। ਅਸੀਂ ਪਹਿਰਾਵੇ ਨੂੰ ਗਿਆਨੀ ਸਮਝਦੇ ਹਾਂ। ਪਰਨਵਤ ਨਾਨਕ ਗਿਆਨੀ ਕੈਸਾ ਹੋਏ, ਵੀ ਕਿਹੋ ਜਿਹਾ ਗਿਆਨੀ ਹੋਵੇ? ਆਪ ਪਛਾਣੈ ਬੁੱਝੈ ਸੋਏ। ਜਿਹੜਾ ਆਪ ਆਪਣੀ ਪਹਿਚਾਣ ਕਰਦਾ, ਤਨ ਦੀ ਨਹੀਂ, ਤਨ ਦੀ ਪਹਿਚਾਣ ਨਹੀਂ, ਆਪਣੇ ਮਨ ਦੀ ਪਹਿਚਾਣ ਕਰਦਾ ਹੈ। ਜਿਹੜਾ ਆਪਣੇ ਅੰਦਰੋਂ ਪਹਿਚਾਣ ਲੈਂਦਾ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਗੱਲ ਦੀ ਜਦੋਂ ਪਹਿਚਾਣ ਕਰ ਲੈਂਦਾ, ਮੈਂ ਜਗਤ ਵਿੱਚ ਕਰਨ ਕੀ ਆਇਆ, ਮੇਰਾ ਮਨੋਰਥ ਕੀ ਹੈ, ਉਹ ਅਸਲ ਵਿੱਚ ਗਿਆਨੀ ਹੈ। ਉਹ ਫਿਰ ਗਿਆਨੀ ਪੈਂਟ ਸ਼ਰਟ 'ਚ ਵੀ ਹੋਵੇ ਤਾਂ ਗਿਆਨੀ ਖਵਾਏਗਾ, ਉਹ ਆਮ ਪਹਿਰਾਵੇ ਵਿੱਚ ਵੀ ਹੋਵੇ ਤਾਂ ਉਹ ਗਿਆਨੀ ਹੋਵੇਗਾ। ਕੇਵਲ ਪਹਿਰਾਵੇ ਦਾ ਨਾਮ ਨਹੀਂ ਹੈ। ਪਰਨਵਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਆਪਣਾ ਅੰਦਰੋਂ ਪਹਿਚਾਣ ਕਰਦਾ ਤੇ ਸਮਝਦਾ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਾਹ ਪ੍ਰਵਾਨ। ਉਹ ਫਿਰ ਗਿਆਨੀ ਇਸ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ ਜਿਹੜਾ ਅੰਦਰੋਂ ਆਪਣੇ ਆਪ ਨੂੰ ਪਹਿਚਾਣਦਾ ਹੈ। ਤੇ ਜਿਹੜੇ ਅੰਦਰੋਂ ਪਹਿਚਾਣ ਲੈਂਦੇ ਨੇ ਤੇ ਉਹਨਾਂ 'ਚ ਡਰ ਥੋੜਾ ਹੁੰਦਾ ਹੈ, ਕਿਉਂਕਿ ਅੰਦਰੋਂ ਪਹਿਚਾਣ ਸੱਚ ਨਾਲ ਹੋਵੇਗੀ। ਜਦੋਂ ਅਸੀਂ ਸੱਚ ਨਾਲ ਜੁੜਾਂਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਕ ਇੱਕ ਸ਼ਬਦ ਸੱਚ ਹੈ ਜੀ, ਜਿਹਨੂੰ ਅਸੀਂ ਕਹਿੰਦੇ ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਮੇਸ਼ਾ ਹੀ ਇਹ ਸੱਚ ਰਹੇਗਾ ਜੀ। ਇਹ ਸੱਚ ਨਾਲ ਜਦੋਂ ਅਸੀਂ ਜੁੜ ਜਾਣਾ ਹੈ, ਜਦੋਂ ਅੰਦਰੋਂ ਪਹਿਚਾਣ ਕਰ ਲੈਣੀ ਹੈ, ਫਿਰ ਸਾਹਿਬ ਕਹਿੰਦੇ ਭੈ ਤੇਰੇ ਸਾਰੇ ਦੂਰ ਹੋ ਜਾਣਗੇ, ਡਰ ਸਾਰੇ ਦੂਰ ਹੋ ਜਾਣਗੇ। ਜਦੋਂ ਡਰ ਦੂਰ ਹੋ ਗਏ ਤੇ ਸਾਹਿਬ ਕਹਿੰਦੇ ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਉਹ ਅਸਲ ਵਿੱਚ ਗਿਆਨੀ ਹੋਵੇਗਾ ਜਿਹੜੇ ਸੱਚ ਨਾਲ ਜੁੜ ਜਾਇਆ ਕਰਦੇ ਨੇ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਮੈਂ ਰਹਿਮਤ ਕੀਤੀ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜਿਹੜਾ ਮਨੁੱਖ ਕਿਸੇ ਨੂੰ ਡਰਦਾ ਨਹੀਂ, ਕਿਸੇ ਕੋਲੋਂ ਡਰਦਾ ਨਹੀਂ ਤੇ ਨਾ ਹੀ ਕਿਸੇ ਨੂੰ ਡਰਾਉਂਦਾ ਹੈ, ਝੂਠ ਬੋਲ ਕੇ, ਧਰਮ ਦਾ ਨਾਮ ਲੈ ਕੇ ਜਾਂ ਹੋਰ ਕੁਝ ਬੇਤੁਕੀਆਂ ਜੀ ਗੱਲਾਂ ਕਰਕੇ ਕਿਸੇ ਨੂੰ ਡਰਾਉਂਦਾ ਨਹੀਂ, ਭਰਮਾਂ 'ਚ ਨਹੀਂ ਪਾਉਂਦਾ, ਸਾਹਿਬ ਜੀ ਕਹਿੰਦੇ ਉਸ ਵਿੱਚ ਗਿਆਨੀ ਹੈ। ਭਾਵ ਉਹ ਆਤਮਿਕ ਸੂਝ ਰੱਖਣ ਵਾਲਾ ਹੈ, ਆਤਮਿਕ ਸੋਝੀ ਰੱਖਣ ਵਾਲਾ ਮਨੁੱਖ ਹੈ, ਜਿਹੜਾ ਕਿਸੇ ਕੋਲ ਡਰਦਾ ਨਹੀਂ ਤੇ ਨਾ ਹੀ ਕਿਸੇ ਨੂੰ ਡਰਾਉਂਦਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਇੱਕ ਵਾਰੀ ਫਿਰ ਤੋਂ ਸਤਿਕਾਰਯੋਗ ਭਾਈ ਤਾਰੂ।